ਇਹਦੇ ਵਿੱਚ ਪਾਕਟ ਵਾਲਾ ਵੀ ਹੈਗਾ ਤੇ ਵਿਦਆਊਟ ਪਾਕਟ ਵੀ ਹੈਗਾ ਗਾ।
ਜੀ ਵਾਹ। ਲਓ ਜੀ, ਦੇਖੋ ਅੱਜ ਕੱਲ।
ਕੁਆਲਿਟੀ ਹੈ ਇਹ।
ਲਓ ਜੀ, ਆ ਦੇਖੋ ਜੀ, ਆ
ਤਿੰਨ ਕਲਰ ਇਹਦੇ ਵਿੱਚ ਜੀ। ਆਪਣੇ ਕੋਲੇ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਸਿਰਫ ਸੌ ਰੁਪਏ ਤੋਂ ਸਟਾਰਟ।
ਹਾਂਜੀ, ਤੇ ਦੇ ਰਹੇ ਹਾਂਗੇ, ਬਹੁਤ ਅੱਛੀ ਕੁਆਲਿਟੀ ਦੀ ਜੀਨ ਹੈ ਜੀ ਸ਼ਰਮਾ ਜੀ, ਵਧੀਆ ਫਾਈਨ ਕੁਆਲਿਟੀ ਕੁਆਲਿਟੀ ਜਿਹੜਾ ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਹਜ਼ਾਰ ਰੁਪਏ ਦਾ ਟੌਪ ਹੈ ਜੀ, ਬਹੁਤ ਵਧੀਆ ਕੁਆਲਿਟੀ ਆ।
ਕੀ ਬਾਤ, ਕੀ ਬਾਤ ਹੈ। ਇਹਨਾਂ 'ਚ ਸਰ ਅਬ ਚੱਕੋ ਜੀ, ਆ ਦੇਖੋ। ਅੱਛਾ, ਚਾਰ ਪੰਜ ਕਲਰ ਹੈਗੇ ਆ
ਚਾਰ ਪੰਜ ਕਲਰ ਹੈ ਜੀ ਇਹਦੇ ਵਿੱਚ। ਜੀਨ ਇਹ ਘੱਟ ਨਹੀਂ ਮਿਲਦੀ ਤੁਹਾਨੂੰ ਜੀ, ਇਸ ਗੱਲ ਦੀ ਸਾਡੀ ਗਾਰੰਟੀ ਹੈਗੀ। ਵਧੀਆ ਕੁਆਲਿਟੀ ਦੀ ਹੈ ਜੀ ਇਹ ਵੀ।
ਜੀ। ਆ ਜੀ, ਆ ਚੈੱਕ ਕਰੋ, ਆ ਦੇਖੋ ਜੀ,
ਜਾਣਗੇ ਬਲੈਕ ਮਿਲ ਜਾਣਗੇ ਜੀ। ਇਹ ਜਿੰਨੇ ਵੀ ਹਾਂ ਬਾਰਾਂ ਤੇਰਾਂ ਬਹੁਤ ਵਧੀਆ ਸਾਈਜ਼ ਸਾਰੇ ਚ ਫ੍ਰੀ ਸਾਈਜ਼ ਹੀ ਹੁੰਦੇ ਆ ਜੀ ਇਹ।
ਫ੍ਰੀ ਸਾਈਜ਼ ਹੈ।
ਇਹ ਚ ਕਲਰ ਹੁੰਦੇ ਆ ਬਸ।
ਆ ਲਓ ਜੀ।
ਨੂੰ ਸ਼ੇਅਰ ਤੇ ਫਾਲੋ ਕਰਕੇ ਆਉਣਗੀਆਂ ਤੇ ਉਹਨਾਂ ਨੂੰ ਆਹ ਆਪਣੇ ਇੱਕ ਗਿਫਟ ਦਿੱਤਾ ਜਾਊਗਾ।
ਹਾਂਜੀ ਜੀ, ਪਰਫਿਊਮ
ਪਹਿਲੇ ਪੰਜਾਹ ਨੂੰ ਪਰਫਿਊਮ ਦਿੱਤਾ ਜਾਊਗਾ, ਬਹੁਤ ਹੀ ਅੱਛੀ ਕੁਆਲਿਟੀ ਦਾ, ਬਹੁਤ ਹੀ ਵਧੀਆ ਪਰਫਿਊਮ ਦਿੱਤਾ ਜਾਊਗਾ।
ਲਓ, ਕੀ ਆਪਣਾ
ਐਡਰੈਸ ਆਪਣਾ ਹੈਗਾ ਜੀਤ ਰੋਡ ਜੀ, ਮੇਨ ਜੀਤ ਰੋਡ, ਗਲੀ ਨੀਅਰ ਗਲੀ ਨੰਬਰ ਤੇਰਾਂ, ਸਾਹਮਣੇ ਨਿੱਕੇ ਦੀ ਹੱਟੀ ਜੀ, ਆਪੋਜ਼ਿਟ।
ਜੀ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद।
ਦੋਸਤੋ ਆਜੋ ਜੀ, ਬਹੁਤ ਵਧੀਆ ਸੇਲ ਦਿਖਾਣ ਲੱਗੇ ਜੀ Bathinda ਦੇ ਅਜੀਤ ਰੋਡ ਤੇ ਭਾਈ ਸਟਾਕ ਕਲੀਅਰੈਂਸ ਸੇਲ ਲਗਾਤੀ ਹੈ। ਤੇਰਾਂ ਨੰਬਰ ਗਲੀ ਕੋਲ ਸ਼ਾਪ ਹੈ ਵੈਸਟਰਨ ਆਊਟਫਿਟ। ਦਿਖਾ ਦਿਓ ਇੱਕ ਵਾਰ ਬੋਰਡ ਵੀਰੇ। ਕੱਪੜੇ ਇੰਨੇ ਵਧੀਆ ਤੇ ਪੂਰੇ ਘੱਟ ਕੀਮਤਾਂ ਦੇ ਵਿੱਚ, ਨਾਲ ਨਾਲ ਜਿਹੜੇ ਵੀਰ ਭੈਣ ਸ਼ੇਅਰ ਕਰਕੇ ਆਉਣਗੇ ਉਹਨਾਂ ਵਾਸਤੇ ਵੀ ਬਹੁਤ ਤਕੜਾ ਜਿਹੜਾ ਗਿਫਟ ਦੇਣ ਲੱਗੇ ਨੇ। ਦੁਕਾਨ ਦੇ ਓਨਰ ਸਾਡੇ ਨਾਲ ਨੇ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਸ਼ਰਮਾ ਜੀ, ਤੁਸੀਂ ਸੁਣਾਓ ਜੀ। ਹੋਰ
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਦੱਸੋ ਆਪਣੀ ਸ਼ਾਪ ਦੇ ਉੱਤੇ ਕੀ ਸਮਾਨ ਹੁੰਦਾ ਹੈ ਤੇ ਕੀ?
ਆਪਣੇ ਕੋਲੇ ਜੀ ਸਾਰਾ ਵੈਸਟਰਨ ਦਾ ਸਮਾਨ ਹੁੰਦਾ ਹੈਗਾ, ਲੜਕੀਆਂ ਦਾ, ਗਰਲਸ ਦਾ।
ਜੀ
ਜਿੰਨੀਆਂ ਵੀ ਮੇਰੀਆਂ ਭੈਣਾਂ ਵੀਡੀਓ ਨੂੰ ਦੇਖ ਰਹੀਆਂ ਹੈਗੀਆਂ, ਉਹ ਆਪਣੇ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨਗੀਆਂ ਤਾਂ ਉਹਨਾਂ ਨੂੰ ਸ਼ੇਅਰ ਤੇ ਫਾਲੋ ਕਰਕੇ ਆਉਣਗੀਆਂ ਤੇ ਉਹਨਾਂ ਨੂੰ ਆਹ ਆਪਣੇ ਇੱਕ ਗਿਫਟ ਦਿੱਤਾ ਜਾਊਗਾ।
ਜੀ, ਹਾਂ ਹਾਂਜੀ ਜੀ, ਪਰਫਿਊਮ
ਪਹਿਲੇ ਪੰਜਾਹ ਨੂੰ ਪਰਫਿਊਮ ਦਿੱਤਾ ਜਾਊਗਾ, ਬਹੁਤ ਹੀ ਅੱਛੀ ਕੁਆਲਿਟੀ ਦਾ, ਬਹੁਤ ਹੀ ਵਧੀਆ ਪਰਫਿਊਮ ਦਿੱਤਾ ਜਾਊਗਾ।
ਲਓ, ਕੀ ਬਾਤ ਹੈ। ਆ ਦੇਖੋ ਜੀ, ਢੇਰ ਲਾ ਰੱਖਿਆ ਬਾਈ ਜੀ ਨੇ।
ਹਾਂਜੀ,
ਦੁਕਾਨ ਦੇ ਵਿੱਚ ਪਹੁੰਚੋ, ਦੋ ਹਜ਼ਾਰ ਦੀ ਸ਼ਾਪਿੰਗ ਕਰੋ। ਸਭ ਤੋਂ ਪਹਿਲਾਂ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਓ, ਠੀਕ ਹੈ ਜੀ।
ਦਾ
ਸਕਰੀਨਸ਼ਾਟ ਚੈੱਕ ਕਰਨਗੇ ਤੇ ਕੁਆਲਿਟੀ ਦਿਖਾਣੇ ਆ ਜੀ ਕੱਪੜਿਆਂ ਦੀ ਤੁਹਾਨੂੰ। ਬਾਈ ਜੀ, ਕੀ ਦਿਖਾਓਗੇ ਸਭ ਤੋਂ ਪਹਿਲਾਂ ਦਿਖਾਓ
ਸਭ ਤੋਂ ਪਹਿਲਾਂ ਤੁਹਾਨੂੰ ਸ਼ਰਮਾ ਜੀ ਜੀਨ ਦਿਖਾਵਾਂਗੇ। ਜੀਨ ਸਾਡੇ ਕੋਲੇ ਬੰਬੇ ਦਾ ਬ੍ਰਾਂਡ ਹੈਗਾ, ਬਹੁਤ ਹੀ ਅੱਛੀ ਕੁਆਲਿਟੀ ਦੀ ਜੀਨ ਹੈਗੀ, ਜਿਹੜੀ ਕਿ ਤੁਸੀਂ ਬਾਜ਼ਾਰ ਦੇ ਵਿੱਚ ਜੇ ਜਾਓਗੇ ਤਾਂ ਚੌਦਾਂ ਪੰਦਰਾਂ ਸੌ ਰੁਪਏ ਕੀਮਤ ਹੈ ਕਮ ਸੇ ਕਮ ਇਹਦੀ, ਤੇ ਇਹ ਤੁਹਾਨੂੰ ਅਸੀਂ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਦੇ ਰਹੇ ਹਾਂਗੇ।
ਜੀ। ਜੀ ਜੀ ਜੀ,
ਬਹੁਤ ਅੱਛੀ ਕੁਆਲਿਟੀ ਦੀ ਜੀਨ ਹੈ ਜੀ ਸ਼ਰਮਾ ਜੀ।
ਕੀ ਬਾਤ ਹੈ ਜੀ, ਸਿਰਫ ਸਾਢੇ ਅੱਠ ਸੌ ਸਾਡੀਆਂ ਭੈਣਾਂ ਵਾਸਤੇ।
ਹਾਂਜੀ, ਇਹ ਇਹਦੇ ਇਹ ਹਾਂਜੀ, ਇਹਦੇ ਵਿੱਚ ਤੁਹਾਨੂੰ ਕਲਰ ਵਗੈਰਾ ਮਿਲ ਜਾਣਗੇ, ਬਲੈਕ ਮਿਲ ਜਾਣਗੇ ਜੀ, ਬਲੂ ਮਿਲ ਜਾਣਗੇ, ਡਾਰਕ ਮਿਲ ਜਾਣਗੇ, ਲਾਈਟ ਮਿਲ ਜਾਣਗੇ।
ਆ ਦੇਖੋ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ। ਆ ਦੇਖੋ, ਇੱਕ ਇੱਕ ਗੱਲ ਹੋਰ ਕਲੀਅਰ ਕਰ ਦਈਏ ਕਿ ਵੀਰੇ ਸੇਲ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਘਟੀਆ ਕੁਆਲਿਟੀ ਮਿਲੂਗੀ, ਪੂਰੀ ਵਧੀਆ ਕੁਆਲਿਟੀ।
ਹਾਂਜੀ, ਨਹੀਂ ਨਹੀਂ ਜੀ, ਕੁਆਲਿਟੀ ਪੂਰੀ ਫਾਈਨ ਹੋਊਗੀ ਜੀ।
ਹਾਂ
ਕੁਆਲਿਟੀ ਦਾ ਪੂਰਾ ਉਹ ਜਿਵੇਂ ਬਾਜ਼ਾਰ ਦੇ ਵਿੱਚ ਪੰਦਰਾਂ ਸੋਲਾਂ ਸੌ ਰੁਪਏ ਤੋਂ ਜੀਨ ਇਹ ਘੱਟ ਨਹੀਂ ਮਿਲਦੀ ਤੁਹਾਨੂੰ ਜੀ, ਇਸ ਗੱਲ ਦੀ ਸਾਡੀ ਗਾਰੰਟੀ ਹੈਗੀ।
ਕੀ ਬਾਤ ਹੈ ਜੀ। ਆ ਦੇਖੋ, ਫੁੱਲ ਸਟ੍ਰੈਚ, ਪੂਰੀ ਵਧੀਆ।
ਹਾਂ, ਪੂਰੀ ਵਧੀਆ ਕੁਆਲਿਟੀ ਹੋਗੀ, ਪੂਰੀ ਜੀਨ ਹੈ, ਪੂਰੀ ਫਸਟ ਕਲਾਸ।
ਆ ਦਿਖਾਣੇ ਆ,
ਜਿਵੇਂ ਆਪਣੀ ਲਵਾਇਸ ਵਗੈਰਾ ਜਾਂ ਹੋਰ ਕੰਪਨੀਆਂ ਅੱਛੀਆਂ ਆਉਂਦੀਆਂ, ਉਹਦੇ ਵਾਂਗੂ ਬ੍ਰਾਂਡ ਹੈ ਜੀ ਇਹ, ਕੋਈ ਘਟੀਆ ਕੁਆਲਿਟੀ ਨਹੀਂ ਹੈ, ਬਹੁਤ ਅੱਛੀ।
ਆ ਦੇਖੋ। ਬਿਲਕੁਲ ਬਿਲਕੁਲ, ਇਹ ਤਾਂ ਬਾਈ ਜੀ ਨੇ ਸਟਾਕ ਕਲੀਅਰ ਕਰਨਾ ਜੀ।
ਬਸ ਸਟਾਕ ਕਲੀਅਰ ਕਰਨਾ ਸਰ। ਆ ਬਹੁਤ ਵਧੀਆ ਸ਼ਰਮਾ ਜੀ, ਬਹੁਤ ਵਧੀਆ ਕੁਆਲਿਟੀ ਹੈ, ਫਾਈਨ ਕੁਆਲਿਟੀ ਹੈ ਬਹੁਤ ਜ਼ਿਆਦਾ।
ਲਓ ਜੀ, ਚੈੱਕ ਕਰੋ ਜੀ।
ਇਹਦੇ ਵਿੱਚ ਕਲਰ ਤੁਹਾਨੂੰ ਡਾਰਕ ਲਾਈਟ ਸਾਰੇ ਮਿਲ ਜਾਣਗੇ ਸਰ।
ਜੀ ਆ ਲਓ ਜੀ, ਕਲਰ ਆਪਸ਼ਨ ਬਹੁਤ ਹੈ ਜੀ, ਡਿਜ਼ਾਈਨ ਵਗੈਰਾ ਬਹੁਤ ਨੇ ਜੀ।
ਆ ਦੇਖੋ, ਲਾਈਟ ਡਾਰਕ ਸਾਰੇ ਬਹੁਤ ਜ਼ਿਆਦਾ ਜੀ, ਜਿੰਨੇ ਮਰਜ਼ੀ ਲਓ।
ਤੇ ਤੇ ਸਾਈਜ਼ ਜੀ ਆਪਣੇ ਕੋਲੇ ਅਵੇਲੇਬਲ?
ਆ ਲਓ, ਸਾਈਜ਼ ਆਪਣੇ ਕੋਲੇ ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ ਸਾਰੇ ਸਾਈਜ਼ ਮਿਲ ਜਾਣਗੇ ਜੀ।
ਲਓ ਜੀ, ਦੇਖੋ ਕੀ ਬਾਤ ਹੈ ਜੀ, ਬਹੁਤ ਪਿਆਰੇ ਪਿਆਰੇ ਰੰਗ।
ਹਾਂਜੀ ਹਾਂ,
ਆ ਲਓ ਜੀ, ਤੇ ਪੀਸ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਪੀਸ ਹੈ ਜੀ। ਆ ਲਓ ਜੀ।
ਇਹ ਬੰਬੇ ਦਾ ਬ੍ਰਾਂਡ ਹੈ ਜੀ, ਬਹੁਤ ਵਧੀਆ ਕੁਆਲਿਟੀ ਆ, ਬਹੁਤ ਅੱਛੀ ਕੁਆਲਿਟੀ।
ਜੀ, ਕੀ ਬਾਤ ਹੈ। ਆ ਦੇਖੋ, ਚੈੱਕ ਕਰੋ ਜੀ। ਤੇ
ਇਹਦੇ ਵਿੱਚ ਤੁਹਾਨੂੰ ਐ ਨਹੀਂ ਹੈ ਵੀ ਕੱਲੀ ਜੀਨ ਦੇਵਾਂਗੇ, ਕੋਟਰੀ ਵੀ ਦੇਵਾਂਗੇ।
ਹਾਂ,
ਅਠਾਰਾਂ ਉੱਨੀ ਸੌ ਰੁਪਏ ਦੀ ਕੋਟਰੀ ਦੀ ਪੈਂਟ ਆ ਬਾਜ਼ਾਰ ਦੇ ਵਿੱਚ, ਇਹ ਵੀ ਸਾਢੇ ਅੱਠ ਸੌ ਰੁਪਏ ਦੇ ਵਿੱਚ ਆ।
ਸਿਰਫ ਸਾਢੇ ਅੱਠ ਸੌ।
ਸਿਰਫ ਸਾਢੇ ਅੱਠ ਸੌ ਚ ਪੂਰੀ ਵਧੀਆ ਕੁਆਲਿਟੀ ਆ, ਫੁੱਲ ਵਧੀਆ ਕੁਆਲਿਟੀ ਆ ਜੀ।
ਵਾਹ ਜੀ ਵਾਹ, ਸਾਢੇ ਅੱਠ ਸੌ ਰੁਪਏ ਦੀ ਦੇਖ ਲਓ ਕਾਟਰੇਜ ਦੀ ਪੈਂਟ।
ਇਹਦੇ ਵਿੱਚ ਤੁਹਾਨੂੰ ਐ ਨਹੀਂ ਹੈ ਵੀ ਇੱਕ ਕਲਰ ਦਿਖਾਤਾ, ਇਹਦੇ ਵਿੱਚ ਚਾਰ ਪੰਜ ਕਲਰ ਵੀ ਮਿਲਣਗੇ ਤੁਹਾਨੂੰ ਜੀ।
ਹਾਂਜੀ,
ਬਹੁਤ ਵਧੀਆ ਕੁਆਲਿਟੀ ਆ ਦੇ, ਚਾਰ ਪੰਜ ਕਲਰ ਹੈ ਜੀ ਇਹਦੇ ਵਿੱਚ ਸ਼ਰਮਾ ਜੀ।
ਅੱਛਾ, ਚਾਰ ਪੰਜ ਕਲਰ ਹੈਗੇ ਆ।
ਐ ਨਹੀਂ ਹੈ ਵੀ ਕੋਈ ਆਪਾਂ ਇੱਕ ਪੈਂਟ ਰੱਖੀ ਬੈਠੇ ਤੇ ਉਹ ਚਾਰ ਪੰਜ, ਚਾਰ ਪੰਜ ਹੈ ਜੀ, ਚਾਰ ਪੰਜ ਕਲਰ ਇਹਦੇ ਵਿੱਚ।
ਕੀ ਬਾਤ ਹੈ ਜੀ। ਇੱਕ ਇਹਨਾਂ 'ਚ ਆ ਵੀ ਦੱਸੋ ਸਰ ਕਿ ਜਿਹੜੀਆਂ ਜਿਵੇਂ ਥੱਲੋਂ ਹਨਾ ਨੈਰੋ ਵਗੈਰਾ, ਬੂਟ ਕੱਟ, ਕਿਹੜੇ ਕਿਹੜੇ?
ਇਹ ਸਟ੍ਰੇਟ ਫਿੱਟ ਹੁੰਦੀਆਂ ਜੀ ਸਾਰੀਆਂ।
ਸਟ੍ਰੇਟ ਫਿਟ।
ਹਾਂ, ਤੇ ਆਪਾਂ ਨੂੰ ਜੀਨ ਦੇ ਵਿੱਚ ਨੈਰੋ ਵੀ ਮਿਲ ਜਾਣਗੀਆਂ ਤੇ ਉਹਦੇ ਵਿੱਚ ਬੂਟ ਕੱਟ ਵੀ ਮਿਲ ਜਾਣਗੀਆਂ, ਪਾਕਟ ਵਾਲੀਆਂ ਮਿਲ ਜਾਣਗੀਆਂ।
ਹਾਂਜੀ, ਠੀਕ ਹੈ। ਲਓ ਜੀ, ਆ ਚੈੱਕ ਕਰਾਈ ਜਾਓ ਜੀ।
ਇੱਕ ਆਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ, ਸਾਰੀ ਬੰਬੇ ਦਾ ਜੀ, ਸਾਰਾ ਬੰਬੇ ਦਾ ਬ੍ਰਾਂਡ ਆ, ਆਪਾਂ ਲੋਕਲ ਕੋਈ ਨਹੀਂ ਵੇਚਦੇ, ਸੇਲ ਕਰਦੇ।
ਲਓ ਜੀ, ਚੈੱਕ ਕਰੋ ਜੀ, ਬੰਬੇ ਦਾ ਬ੍ਰਾਂਡ ਹੈ ਜੀ। ਸ਼ੇਅਰ ਕਰ ਦਿਓ ਫਟਾਫਟ, ਬਹੁਤ ਫਾਇਦਾ ਹੋਣ ਵਾਲਾ ਜੀ ਤੁਹਾਡਾ। ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਇੱਕ ਪਰਫਿਊਮ ਬਾਈ ਜੀ ਮੁਫਤ ਦੇਣਗੇ।
ਆਹ ਦੇਖੋ ਜੀ, ਆਹ ਨੈਰੋ, ਨੈਰੋ ਵੀ ਆਪਣੇ ਕੋਲੇ, ਇਹ ਵੀ ਬੰਬੇ ਦਾ ਹੈਗਾ ਬ੍ਰਾਂਡ।
ਆ ਲਓ ਜੀ, ਨੈਰੋ, ਕੀ ਬਾਤ ਹੈ। ਆ ਲਓ ਜੀ, ਆ ਦੇਖੋ, ਫੁੱਲ ਸਟ੍ਰੈਚ, ਫੁੱਲ।
ਪੂਰੀ ਫੁੱਲ ਸਟ੍ਰੈਚ ਜੀ, ਪੂਰੀ ਫੁੱਲ ਕੁਆਲਿਟੀ, ਹਾਂ
ਆ ਲਓ, ਲਓ ਜੀ, ਚੈੱਕ ਕਰੋ
ਪੂਰੀ ਫੁੱਲ ਕੁਆਲਿਟੀ, ਪੂਰਾ ਵਧੀਆ।
ਜੀ। ਕਮੈਂਟ ਕਰਕੇ ਵੀ ਦੱਸੀ ਜਾਓ ਕਿੱਥੋਂ ਕਿੱਥੋਂ ਵੀਰ ਭੈਣ ਜੁੜੇ ਨੇ, ਮੈਂ ਪੜਨ ਦੀ ਵੀ ਕੋਸ਼ਿਸ਼ ਕਰੂੰਗਾ। ਆਹ ਦੇਖੋ ਜੀ, ਇੱਧਰ ਕੈਮਰਾ ਮਾਰੋ ਜੀ, ਪੂਰੇ ਰੈਕਸ ਭਰੇ ਹੋਏ ਨੇ। ਇਸ ਤੋਂ ਇਲਾਵਾ ਵੀ ਬਹੁਤ ਮਾਲ ਭਰਿਆ ਪਿਆ ਬਾਈ ਜੀ ਕੋਲੇ। ਆਹ ਲਓ ਜੀ, ਆਹ ਚੈੱਕ ਕਰੋ। ਲਓ ਜੀ, ਕਲਰ ਆਪਸ਼ਨ ਬਹੁਤ ਹੈ ਜੀ, ਸਾਈਜ਼ ਵੀ ਬਹੁਤ ਹੈ, ਡਿਜ਼ਾਈਨ ਵੀ ਪੂਰੇ ਮਿਲਣਗੇ ਤੁਹਾਡੇ ਕੋਲੇ। ਆਹ ਲਓ ਜੀ।
ਇਹਦੇ ਵਿੱਚ ਐ ਨਹੀਂ ਹੈ ਤੁਹਾਨੂੰ ਵੀ ਬਲੂ ਜਾਂ ਬਲੈਕ, ਵਾਈਟ ਵੀ ਮਿਲੇਗਾ ਜੀ। ਵਾਈਟ, ਵਾਈਟ ਦੇ ਵਿੱਚ ਪਾਕਟ ਵਾਲਾ ਵੀ ਹੈਗਾ ਤੇ ਵਿਦਆਊਟ ਪਾਕਟ ਵੀ ਹੈਗਾ ਗਾ।
ਅੱਛਾ, ਵਾਈਟ, ਵਾਹ ਜੀ ਵਾਹ। ਲਓ ਜੀ, ਦੇਖੋ ਅੱਜ ਕੱਲ ਪੂਰਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਵਾਈਟ ਕਲਰ ਪੂਰਾ।
ਹਾਂ, ਮਾਲ ਪੂਰਾ ਫੁੱਲ ਹੈ ਜੀ, ਇਹ ਜੀ ਗੱਲ ਨਹੀਂ ਹੈਗੀ।
ਆ ਦੇਖੋ ਛੇ, ਜੀ ਜੀ, ਛੇ ਪਾਕਟ ਆ ਗਿਆ ਇਹ ਪੀਸ। ਆ ਲਓ ਜੀ।
ਇਹ ਚ ਨੈਰੋ ਵੀ ਮਿਲ ਜੂ ਆਪਾਂ ਨੂੰ, ਐ ਨਹੀਂ ਹੈ ਵਾਈਟ ਚ।
ਅੱਛਾ, ਇਹਨਾਂ 'ਚ ਨੈਰੋ ਵੀ ਹੈ। ਤੇ ਸਰ ਇਹਨਾਂ ਦੇ ਵਿੱਚ ਸਾਈਜ਼ ਵਗੈਰਾ ਕਿੱਥੋਂ ਤੱਕ ਅਵੇਲੇਬਲ ਹੈ ਜੀ?
ਹਾਂ, ਸਾਈਜ਼ ਸਾਰੇ ਮਿਲਣੇ ਅਠਾਈ, ਤੀਹ, ਬੱਤੀ, ਚੌਂਤੀ।
ਠੀਕ ਹੈ, ਆ ਲਓ ਜੀ, ਲਿਆਓ ਜੀ ਸਰ, ਲਿਆਓ, ਫਟਾਫਟ ਦਿਖਾਈ ਜਾਈਏ ਆਪਾਂ। ਆ ਲਓ ਜੀ, ਚੈੱਕ ਕਰੋ।
ਆ ਲਓ ਜੀ, ਵਿਦਆਊਟ ਪਾਕਟ ਵੀ ਮਿਲ ਜੂਗਾ ਤੁਹਾਨੂੰ ਇਹ ਚ ਵਾਈਟ।
ਲਓ ਜੀ। ਅੱਛਾ, ਵਿਦਆਊਟ ਪਾਕਟ। ਆ ਦੇਖੋ ਜੀ,
ਇਹ ਸਟ੍ਰੇਟ ਫਿੱਟ ਹੈ ਜੀ, ਸਾਰੀਆਂ ਜੀਨਾਂ ਜਿੰਨੀਆਂ ਹੈਗੀਆਂ ਸਟ੍ਰੇਟ ਫਿੱਟ ਹੈ, ਸਟ੍ਰੈਚੇਬਲ ਹੈ, ਪੂਰਾ ਸਟ੍ਰੈਚ ਹੈ ਜੀ।
ਫੁੱਲ ਸਟ੍ਰੇਟ ਫਿੱਟ ਹੈ। ਆ ਦੇਖੋ, ਫੁੱਲ ਸਟ੍ਰੈਚ ਹੈ ਜੀ। ਆ ਦੇਖੋ, ਇੱਧਰ ਦਿਖਾਓ। ਲਓ ਜੀ, ਲਓ, ਅਗਲੀ ਕਿਹੜੀ ਆਈਟਮ ਦਿਖਾਓਗੇ ਸਰ ਆਪਾਂ ਨੂੰ?
ਅਗਲੀ ਆਪਾਂ ਦਿਖਾ ਦੇ, ਟੌਪ ਦਿਖਾ ਦਿਓ ਜੀ।
ਹਾਂਜੀ, ਟੌਪ ਦਿਖਾਓ ਜੀ। ਆਹ ਦੇਖੋ ਜੀ,
ਟੌਪ ਤੇ ਸੇਲ ਲੱਗੀ ਹੋਈ ਹੈ, ਫਿਰ ਪੰਜ ਸੌ ਰੁਪਏ, ਜਿਹੜਾ ਮਰਜ਼ੀ ਟੌਪ ਲਓ ਤੁਸੀਂ, ਜਿਹੜਾ ਮਰਜ਼ੀ।
ਪੰਜ ਸੌ ਰੁਪਏ ਦਾ ਟੌਪ। ਲਓ ਜੀ, ਜਿਹੜਾ ਮਰਜ਼ੀ ਟੌਪ ਚੱਕੋ ਜੀ। ਆਹ ਦੇਖੋ,
ਜਿਹੜਾ ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਹਜ਼ਾਰ ਰੁਪਏ ਦਾ ਟੌਪ ਹੈ ਘੱਟ ਤੋਂ ਘੱਟ, ਇਹ ਇਹ ਚੌਦਾਂ ਪੰਦਰਾਂ ਸੌ ਦਾ ਸ਼ਰਮਾ ਜੀ, ਆਹ ਬਾਜ਼ਾਰ ਦੇ ਵਿੱਚ ਟੌਪ ਹੈ ਜਿਹੜਾ ਆਹ ਵਾਲਾ ਹੈਗਾ ਗਾ।
ਦੇਖੋ, ਆ ਆ ਲਓ ਜੀ, ਆ ਚੈੱਕ ਕਰੋ,
ਇਹ ਜਿੰਨੇ ਵੀ ਹਾਂ ਬਾਰਾਂ ਤੇਰਾਂ ਸੌ ਆਨਲਾਈਨ ਹੈ ਇਹ ਆਹ ਟੌਪ ਜਿਹੜੇ ਤੁਸੀਂ ਦਿਖਾ ਰਹੇ ਹੋ।
ਕੀ ਬਾਤ ਹੈ। ਆ ਲਓ ਜੀ, ਬਹੁਤ ਵਧੀਆ ਵਧੀਆ। ਆ ਦੇਖੋ, ਪੂਰੇ ਭਰੇ ਪਏ ਨੇ ਜੀ।
ਹਾਂਜੀ,
ਇਹਨਾਂ ਦੇ ਵਿੱਚ ਵੀ ਸਰ ਸਾਈਜ਼ ਵਗੈਰਾ ਕੁਝ?
ਸਾਈਜ਼ ਸਾਰੇ ਚ ਫ੍ਰੀ ਸਾਈਜ਼ ਹੀ ਹੁੰਦੇ ਆ ਜੀ ਇਹ ਇਹ ਚ ਕਲਰ ਹੁੰਦੇ ਆ ਬਸ।
ਫ੍ਰੀ ਸਾਈਜ਼ ਹੈ। ਆ ਲਓ ਜੀ, ਆ ਦੇਖੋ, ਆ ਲਓ ਜੀ, ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਪਿਆਰੇ ਪਿਆਰੇ।
ਹੂੰ ਫ੍ਰੀ ਸਾਈਜ਼
ਤੇ ਇਹ ਜਿੰਨੇ ਜਿੰਨੇ ਆ ਲੱਗ ਰਹੇ ਆ, ਆਹ ਕਿੰਨੇ ਰੁਪਏ ਦੱਸਿਆ?
ਜਿੰਨੇ ਪੰਜ ਸੌ ਰੁਪਏ ਜੀ, ਜਿਹੜਾ ਮਰਜ਼ੀ ਹੱਥ ਲਾਓ ਚੱਕੋ ਤੇ ਅਸੀਂ ਲਿਫਾਫੇ 'ਚ ਪਾ ਦਾਂਗੇ ਨਾਲ ਦੇ ਨਾਲ ਬਸ।
ਵਾਹ ਜੀ ਵਾਹ। ਆ ਲਓ ਜੀ
ਤੇ ਜਿਹੜਾ ਕੋਈ ਆਪਣੇ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ ਤੇ ਫਾਲੋ ਕਰਕੇ ਆਊਗਾ, ਉਹਨੂੰ ਅਸੀਂ ਪਰਫਿਊਮ ਸ਼ੇਅਰ ਕਰੂਗਾ, ਉਹਨੂੰ ਪਰਫਿਊਮ ਦੇਵਾਂਗੇ ਇੱਕ।
ਜੀ, ਤੇ ਸ਼ੇਅਰ ਕਰੂਗਾ ਚੈਨਲ। ਹਾਂਜੀ, ਲਓ ਜੀ, ਪਰਫਿਊਮ ਨਾਲ ਦੇਣਗੇ ਜੀ। ਬਾਕੀ ਆ ਦੇਖੋ,
ਹਾਂ, ਉਹ ਚਾਹੇ ਜੈਂਟਸ ਵਰਤੇ ਚਾਹੇ ਲੇਡੀਜ਼ ਵਰਤੇ, ਕੋਈ ਮਰਜ਼ੀ ਪਰਫਿਊਮ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ ਇਹਦੇ ਨਾਲ।
ਵਾਹ ਜੀ ਵਾਹ, ਆਲ ਬ੍ਰਾਂਡਸ ਦੇ ਪਰਫਿਊਮ ਇੱਥੇ ਬਾਈ ਕੋਲੇ ਪਏ ਨੇ, ਦੇਖੇ ਆ ਸਾਹਮਣੇ ਤੁਸੀਂ, ਫੇਰ ਕੈਮਰਾ ਮਾਰਾਂਗੇ।
ਹੂੰ ਹਾਂ
ਹੋਰ ਸਰ, ਅਸੀਂ ਆਹ ਦੇਖ ਰਹੇ ਹਾਂ, ਹੁਡੀਆਂ ਵਗੈਰਾ ਦੇਖ ਰਹੇ ਹਾਂ ਜੀ।
ਹਾਂ ਹੁੱਡੀਆਂ ਵਗੈਰਾ ਵੀ, ਹੁੱਡੀਆਂ ਤੇ ਵੀ ਸੇਲ ਲਾਤੀ ਹੈ ਜੀ।
ਜੀ, ਆਹ ਲਓ ਜੀ।
ਆਪਣੇ ਹੁੱਡੀ ਜਿਹੜੀ ਮਰਜ਼ੀ ਲਓ, ਰੈੱਡ ਕਲਰ ਲਓ,
ਜੀ, ਆਹ ਦੇਖੋ ਜੀ, ਔਰੇਂਜ,
ਬਹੁਤ ਵਧੀਆ ਕੁਆਲਿਟੀ ਹੈ। ਸਾਢੇ ਅੱਠ ਸੌ ਰੁਪਏ ਵੀ, ਸਾਢੇ ਅੱਠ ਸੌ ਚੱਕੋ।
ਕੀ ਬਾਤ ਹੈ ਜੀ, ਸਾਢੇ ਅੱਠ ਸੌ ਰੁਪਏ ਦੇ ਵਿੱਚ ਫੁੱਲ ਜ਼ਬਰਦਸਤ ਕੁਆਲਿਟੀ।
ਆ ਲਓ, ਸਵੈਟ ਸ਼ਰਟ ਲਓ, ਹੁੱਡੀ ਲਓ, ਕੋਈ ਲਓ, ਆ ਲਓ, ਬਹੁਤ ਵਧੀਆ ਕੁਆਲਿਟੀ ਹੈ, ਨਾਲੇ ਬਹੁਤ ਵਧੀਆ ਫਾਈਨ ਕੁਆਲਿਟੀ ਕੁਆਲਿਟੀ।
ਲਓ ਜੀ, ਸਵੈਟ, ਕੀ ਬਾਤ ਹੈ। ਇਹਨਾਂ 'ਚ ਸਰ ਕਲਰ ਵਗੈਰਾ ਹੈਗੇ, ਡਿਜ਼ਾਈਨ ਵਗੈਰਾ?
ਹਾਂ, ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ ਤੁਹਾਨੂੰ ਜੀ ਇਹ 'ਚ।
ਲਓ ਜੀ, ਆ ਲਓ। ਸਰ, ਆਪਣਾ ਫੁੱਲ ਐਡਰੈਸ ਕੀ? ਸਰ, ਆਪਣਾ ਫੁੱਲ ਐਡਰੈਸ ਕੀ ਸੀਗਾ ਜੀ?
ਇਹ ਆਪਣਾ ਅਜੀਤ ਰੋਡ ਹੈ ਜੀ, ਗਲੀ ਨੰਬਰ ਤੇਰਾਂ, ਮੇਨ ਹੈਗਾ, ਸਾਹਮਣੇ ਨਿੱਕੇ ਦੀ ਹੱਟੀ ਹੈ ਜੀ।
ਹਾਂਜੀ, ਕੱਢੀ ਜਾਓ ਜੀ। ਜੀ ਠੀਕ ਹੈ, ਨਿੱਕੇ ਦੀ ਹੱਟੀ, ਗਲੀ ਨੰਬਰ ਤੇਰਾਂ, ਅਜੀਤ ਰੋਡ, Bathinda.
ਹਾਂ ਜੀ,
ਸੋ ਫਟਾਫਟ ਆ ਜਾਓ ਜੀ, ਸਟਾਕ ਕਲੀਅਰ ਕਰਨਾ ਫਟਾਫਟ। ਆ ਲਓ ਜੀ, ਚੈੱਕ ਕਰੋ ਕੁਆਲਿਟੀ।
ਆਹ ਕਲਰ ਦਿਖਾਓ ਸ਼ਰਮਾ ਜੀ।
ਆ ਲਓ ਜੀ, ਚੈੱਕ ਕਰੋ। ਲਓ ਜੀ, ਪੂਰੀ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਤੇ ਰੇਟ ਵੀ ਬਿਲਕੁਲ ਜੈਨੂਅਨ ਜੀ।
ਆਹ ਸਵਾਟਰ ਲੜਕੀਆਂ ਦੇ,
ਲਓ ਜੀ, ਆਹ ਸਵੈਟਰ ਆ ਗਏ ਜੀ।
ਬਹੁਤ ਵਧੀਆ ਕੁਆਲਿਟੀ ਦੇ ਹੈ ਜੀ ਇਹ ਵੀ।
ਜੀ, ਆਹ ਦੇਖੋ, ਤੇ ਇਹਦਾ ਕੀ ਰੇਟ ਲਾਤਾ ਸਰ?
ਇਹ ਵੀ ਤੁਹਾਨੂੰ ਅੱਠ ਸੌ ਰੁਪਏ ਦੇ ਦਾਂਗੇ ਹੋਰ ਸੇਲ।
ਲਓ ਜੀ, ਅੱਠ ਸੌ ਰੁਪਏ ਦਾ ਲਗਾਤਾ ਜੀ। ਆਹ ਵੀ ਚੱਕੋ। ਲਓ, ਹੋਰ ਦਿਖਾਣੇ ਆ ਤੁਹਾਨੂੰ ਲੋਰਾਂ, ਗਰਮ ਲੋਰਾਂ ਜੀ।
ਇੱਕ ਇੱਕ ਗਰਮ ਲੋਰਾਂ ਦਿਖਾਉਣਾ ਜੀ, ਇੰਪੋਰਟਡ
ਲਓ ਜੀ, ਇੰਪੋਰਟਡ ਲੋਰ ਦੇਖੋ, ਚੈੱਕ ਕਰੋ। ਲਿਆਓ ਜੀ, ਲਓ ਸਰ, ਲਓ ਜੀ, ਪਾਕਟ ਵਾਲੀ ਲੋਰ ਆ।
ਪਾਕਟ ਵਾਲੀਆਂ ਹੁੰਦੀਆਂ, ਇੰਪੋਰਟਡ ਹੈ ਜੀ।
ਬੈਕ ਤੇ ਵੀ, ਹਾਂਜੀ, ਬੈਕ ਤੇ ਵੀ ਪਾਕਟ ਮਿਲੇਗੀ ਤੁਹਾਨੂੰ, ਅੱਗੇ ਵੀ ਦੋ ਆ ਜੀ।
ਬਹੁਤ ਵਧੀਆ ਸਟਾਫ ਹੈ ਸ਼ਰਮਾ ਜੀ, ਬਹੁਤ ਵਧੀਆ।
ਬਿਲਕੁਲ, ਆ ਦੇਖੋ
ਇਹਦੇ ਵਿੱਚ ਤਿੰਨ ਕਲਰ ਵੀ ਮਿਲ ਜਾਣਗੇ ਤੁਹਾਨੂੰ।
ਜੀ, ਅੱਛਾ, ਕਲਰ ਤਿੰਨ ਮਿਲਣਗੇ ਜੀ।
ਹਾਂਜੀ,
ਅੰਦਰ ਵੀ ਫਰ ਲੱਗੀ ਹੋਈ ਹੈ। ਆ ਲਓ ਜੀ, ਗਰਮ ਹੈ ਪੂਰੀ। ਆ ਦੇਖੋ
ਬਹੁਤ ਵਧੀਆ। ਜਿਹੜੇ ਬਾਹਰ ਅੰਦਰ ਵੀਰ ਭਰਾ ਜਾਂਦੇ ਹੈਗੇ, ਕੈਨੇਡਾ ਵਗੈਰਾ ਅਮਰੀਕਾ ਜਾਂਦੇ ਆ, ਉਹਨਾਂ ਵਾਸਤੇ ਬਹੁਤ ਅੱਛੀ ਕੁਆਲਿਟੀ ਹੈ।
ਜੀ। ਹਾਂਜੀ ਹਾਂਜੀ। ਲਓ ਜੀ, ਆ ਦੇਖੋ ਜੀ, ਆ ਚੈੱਕ ਕਰੋ, ਤਿੰਨ ਕਲਰ ਅਵੇਲੇਬਲ ਹੈ ਜੀ।
ਤਿੰਨ ਕਲਰ ਇਹਦੇ ਵਿੱਚ ਜੀ। ਹਾਂਜੀ
ਬਾਕੀ ਹੋਰ ਫੁੱਲ ਸਟੋਰ ਹੈ ਜਿਹੜਾ ਭਰਿਆ ਹੋਇਆ ਹਨਾ।
ਹਾਂਜੀ, ਭਰਿਆ ਹੋਇਆ। ਲੋਰਾਂ ਹੋਰ ਬਥੇਰੀਆਂ ਹੈਗੀਆਂ, ਕਲਰ ਹੋਰ ਬਥੇਰੇ ਹੈਗੇ ਹੈਗੇ।
ਹਾਂਜੀ, ਆ ਦੇਖੋ ਜੀ, ਆ ਵੀ ਚੈੱਕ ਕਰਾ ਦਈਏ। ਆ ਲਓ ਜੀ, ਵਾਈਟ, ਕੀ ਬਾਤ ਹੈ ਜੀ। ਲਓ ਚੈੱਕ ਕਰੋ ਜੀ, ਬਹੁਤ ਵਧੀਆ।
ਆ ਲਓ,
ਬਾਕੀ ਤੁਸੀਂ ਵਿਜ਼ਿਟ ਕਰੋਗੇ ਤੇ ਹਨਾ ਤੁਹਾਨੂੰ ਸਾਹਮਣੇ ਪਤਾ ਲੱਗੇਗਾ ਕਿ ਯਾਰ ਹਾਂ ਵਾਕਈ ਚੀਜ਼ ਹੈ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਹੈ।
ਹਾਂ ਆ ਲਓ।
ਇਹ ਇਹ ਲੋਅਰ ਦਾ ਕੀ ਵਗੈਰਾ ਲੱਗੇ ਜੀ?
ਲੋਅਰ ਸਾਰਾ ਜਿਹੜਾ ਕੋਈ ਮਰਜ਼ੀ ਚੱਕ ਲਓ ਜੀ, ਅੱਠ ਸੌ ਰੁਪਏ ਪ੍ਰਾਈਜ਼ ਹੈ ਲੋਅਰ ਦਾ।
ਹਾਂਜੀ ਜੀ,
ਲੋਅਰ ਜਿਹੜੀ ਮਰਜ਼ੀ ਲਓ, ਅੱਠ ਸੌ ਰੁਪਏ ਪ੍ਰਾਈਜ਼ ਹੈ ਲੋਅਰ ਦਾ।
ਬਹੁਤ ਵਧੀਆ ਜੀ।
ਬਲੈਕ ਲਓ, ਬਲੂ ਲਓ, ਗ੍ਰੇ ਲਓ, ਜਿਹੜੀ ਮਰਜ਼ੀ ਲਓ, ਕਾਫੀ ਕਲਰ ਲਓ, ਜਿਹੜੀ ਮਰਜ਼ੀ।
ਜੀ ਜੀ। ਬਾਕੀ ਟੀ-ਸ਼ਰਟਸ ਵਗੈਰਾ ਆਪਣੇ ਕੋਲੇ ਹੋਰ
ਟੀ-ਸ਼ਰਟ ਸ਼ਰਮਾ ਜੀ ਆਪਣੇ ਕੋਲੇ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਸਿਰਫ ਸੌ ਰੁਪਏ ਤੋਂ ਸਟਾਰਟ ਹੈ।
ਹਾਂਜੀ, ਤੇ ਚਾਰ ਸੌ ਰੁਪਏ ਤੱਕ ਪੂਰੀ ਟੌਪ ਦੀ ਜਿਹੜੀ ਏ ਕਲਾਸ ਜਿਹੜੀ ਹਜ਼ਾਰ ਬਾਰਾਂ ਸੌ ਰੁਪਏ ਟੀ-ਸ਼ਰਟ ਹੈ, ਉਹ ਹਜ਼ਾਰ ਬਾਰਾਂ ਸੌ ਰੁਪਏ ਦੀ ਜਿਹੜੀ ਹੈਗੀ ਆ, ਉਹ ਚਾਰ ਸੌ ਰੁਪਏ ਦੀ ਆਪਣੇ ਕੋਲੇ।
ਹਾਂਜੀ, ਆ ਦਿਖਾਓ। ਅੱਛਾ ਜੀ, ਕੀ ਬਾਤ ਹੈ, ਹਜ਼ਾਰ ਬਾਰਾਂ ਸੌ ਵਾਲੀ ਸਿਰਫ ਚਾਰ ਸੌ ਰੁਪਏ ਦੀ।
ਹਾਂਜੀ, ਆ ਲਓ, ਆ ਆ ਲਓ, ਆ ਚਾਰ ਸੌ ਰੁਪਏ ਦੀ ਟੀ-ਸ਼ਰਟ ਆ, ਪੂਰੀ ਵਧੀਆ, ਜਿਹੜਾ ਪੂਰੇ ਫੁੱਲ ਕੁਆਲਿਟੀ ਵਾਲਾ ਜੀ ਮਾਲ।
ਆ ਲਓ ਜੀ, ਦਿਖਾਓ, ਇੱਧਰ ਦਿਖਾਓ ਜੀ। ਜੀ ਬਿਲਕੁਲ ਫੁੱਲ ਵਧੀਆ ਸਟ੍ਰੈਚ।
ਆ ਲਓ,
ਆ ਦੇਖੋ ਜੀ, ਆ ਲਓ ਜੀ, ਚੈੱਕ ਕਰੋ। ਸੋ ਦੋਸਤੋ ਵਿਜ਼ਿਟ ਕਰੋ, ਬਹੁਤ ਵਧੀਆ ਕੁਆਲਿਟੀ।
ਆ ਦੇਖੋ ਕੁਆਲਿਟੀ, ਤੁਸੀਂ ਕੁਆਲਿਟੀ ਪਿੱਛੇ ਵੀ ਦੇਖੋ ਇਹਦੀ।
ਲਓ ਜੀ।
ਇਹ ਸਾਰਾ ਬੰਬੇ ਦਾ ਬ੍ਰਾਂਡ ਆ ਸਰ।
ਅੱਛਾ, ਇਹ ਬੰਬੇ ਦਾ ਬ੍ਰਾਂਡ ਹੈ ਜੀ।
ਹਾਂਜੀ, ਫਾਰਮਲ ਗਰਲ ਸਾਰਾ ਬੰਬੇ ਦਾ ਬ੍ਰਾਂਡ ਹੈ ਜੀ। ਇਹ ਬਹੁਤ ਅੱਛੀ ਕੁਆਲਿਟੀ ਹੈ, ਬਹੁਤ ਜਿਵੇਂ ਆਪਾਂ ਸ਼ੋਰੂਮ ਕੰਡੀਸ਼ਨ ਵਾਲਾ ਮਾਲ ਆ ਉਹ ਆ ਜੀ।
ਜੀ। ਆ ਲਓ ਜੀ, ਆ ਚੈੱਕ ਕਰੋ, ਕੁਆਲਿਟੀ ਦੇਖੋ ਜੀ। ਬਾਕੀ ਤੁਸੀਂ ਸ਼ੇਅਰ ਫੋਲੋ ਕਰਕੇ, ਹਾਂਜੀ, ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਆ ਜਾਓ।
ਬਾਕੀ ਤੁਸੀਂ ਹਾਂ ਸ਼ੇਅਰ ਫੋਲੋ ਕਰਕੇ ਆਓ ਤਾਂ ਤੁਹਾਨੂੰ ਦੋ ਹਜ਼ਾਰ ਦੀ ਸ਼ਾਪਿੰਗ ਕਰੋ ਤਾਂ ਤੁਹਾਨੂੰ ਇੱਕ ਪਰਫਿਊਮ ਦਿੱਤਾ ਜਾਊਗਾ।
ਆ ਦੇਖੋ, ਦਿਖਾਓ
ਬਾਕੀ ਜੇ ਤੁਸੀਂ ਆਓਗੇ ਉਦੋਂ ਤੁਹਾਨੂੰ ਪਤਾ ਲੱਗ ਜੂ ਮਾਲ ਕਿਸ ਤਰ੍ਹਾਂ ਦਾ ਹੈਗਾ।
ਜੀ। ਬਿਲਕੁਲ, ਆ ਦੇਖੋ ਸਾਰੇ ਬ੍ਰਾਂਡਸ ਆ ਪਏ ਆ, ਦੇਖੋ ਸਾਹਮਣੇ
ਹਾਂ, ਸਾਰੇ ਫੋਗ ਦੇ ਸਭ ਕੁਝ ਹੈਗਾ ਜੀ, ਲੇਡੀਜ਼ ਵਾਸਤੇ ਵੀ ਹੈਗਾ, ਭੈਣਾਂ ਵੀਰਾਂ ਵਾਸਤੇ ਸਭ ਵਾਸਤੇ ਹੈਗਾ।
ਜੀ। ਇਹ ਆਪਾਂ ਗਿਫਟ ਦਵਾਂਗੇ ਹੈ ਜੀ।
ਇਹ ਗਿਫਟ ਦੇਵਾਂਗੇ, ਦੋ ਹਜ਼ਾਰ ਰੁਪਏ ਸ਼ਾਪਿੰਗ ਕਰੂਗਾ, ਸ਼ੇਅਰ ਕਰਕੇ ਆਊਗਾ ਤਾਂ ਇਹ ਉਹਨਾਂ ਨੂੰ ਗਿਫਟ ਦਿੱਤੇ ਜਾਣਗੇ।
ਜੀ ਜੀ।
ਬਹੁਤ ਵਧੀਆ ਕੁਆਲਿਟੀ ਆ,
ਲਓ ਜੀ, ਸਕਰੀਨਸ਼ਾਟ ਦਿਖਾ ਦਿਓ, ਸ਼ੇਅਰ ਕਰਕੇ ਚੈਨਲ ਨੂੰ ਫੋਲੋ ਕਰਕੇ ਆ ਜਿਓ। ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਆ ਜਿਹੜਾ ਗਿਫਟ ਮਿਲਣਗੇ ਜੀ ਤੁਹਾਨੂੰ, ਇੱਕ ਗਿਫਟ ਮਿਲੇਗਾ ਜੀ।
ਗਿਫਟ ਤੁਹਾਨੂੰ ਫ੍ਰੀ ਦਿੱਤਾ ਜਾਊਗਾ ਜੀ। ਹਾਂਜੀ,
ਸੋ ਇੱਕ ਵਾਰ ਫੇਰ ਪੁੱਛ ਲੈਣੇ ਬਾਈ ਜੀ, ਫੇਰ ਇੱਕ ਵਾਰ ਐਡਰੈਸ ਕਲੀਅਰ ਕਰ ਦਿਓ ਆਪਣਾ
ਐਡਰੈਸ ਆਪਣਾ ਹੈਗਾ ਜੀਤ ਰੋਡ ਜੀ, ਮੇਨ ਜੀਤ ਰੋਡ, ਗਲੀ ਨੀਅਰ ਗਲੀ ਨੰਬਰ ਤੇਰਾਂ, ਸਾਹਮਣੇ ਨਿੱਕੇ ਦੀ ਹੱਟੀ ਜੀ, ਆਪੋਜ਼ਿਟ।
ਜੀ। ਜੀ, Bathinda.
ਹਾਂਜੀ
ਬਾਕੀ ਫੋਨ ਨੰਬਰ ਟਾਈਟਲ ਤੇ ਵੀ ਚੱਲ ਰਿਹਾ, ਇੱਕ ਵਾਰ ਤੁਸੀਂ ਵੀ ਬੋਲ ਦਿਓ ਜੀ।
ਹਾਂਜੀ, ਸਾਡਾ ਫੋਨ ਨੰਬਰ ਹੈਗਾ ਨੌਂ ਅੱਠ ਸੱਤ ਦੋ ਪੰਜ ਅੱਠ ਪੰਜ ਸੱਤ ਸੱਤ ਚਾਰ ਜੀ।
ਜੀ ਜੀ। ਸੋ ਸਾਨੂੰ ਦਿਓ ਜੀ।
ਤੇ ਸੱਤੇ ਦਿਨ ਦੁਕਾਨ ਆਪਣੀ ਖੁੱਲੀ ਰਹਿੰਦੀ ਹੈ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਜੀ।
ਹਾਂਜੀ, ਟਾਈਮ ਕੀ ਰਹਿੰਦਾ ਜੀ?
ਸਵੇਰ ਟਾਈਮਿੰਗ ਹੈਗੀ ਦਸ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਜੀ।
ਲਓ ਜੀ, ਸੋ ਸਾਨੂੰ ਦਿਓ ਇਜਾਜ਼ਤ ਜੀ, ਚੱਲਦੇ ਹਾਂ ਅਗਲੀ ਦੁਕਾਨ ਵੱਲ।
ਹਾਂਜੀ,
ਧੰਨਵਾਦ ਜੀ।
ਓਕੇ।